ਕੀ ਕਹਿਣਾ ਚਾਹੋਗੇ ਜੀ, ਭਾਈ ਅੰਮ੍ਰਿਤਪਾਲ ਕਮੇਟੀ ਲਾ ਕੇ ਜਾ ਰਹੇ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਲੀਡ ਆ, ਇਹ ਜਿਹੜੀ ਸਾਰੀ ਸੰਗਤ ਦਾ ਜਿਹੜਾ ਉਤਸ਼ਾਹ ਸੀਗਾ, ਸਰਕਾਰ ਪ੍ਰਤੀ ਜਿਹੜਾ ਰੋਸ ਸੀਗਾ ਨਸ਼ਿਆਂ ਪ੍ਰਤੀ, ਉਹ ਉਜਾਗਰ ਹੋਇਆ। ਲੋਕਾਂ ਨੇ ਆਪਣੀ ਜਿਹੜੀ ਆ ਰਾਏ ਵੋਟਾਂ ਰਾਹੀਂ ਦਿੱਤੀ ਆ ਸਰਕਾਰ ਨੂੰ, ਤੇ ਸਰਕਾਰ ਜਿਹੜੀ ਆ, ਸਰਕਾਰ ਧੱਕੇਸ਼ਾਹੀ ਕਰ ਰਹੀ ਆ, ਨਸ਼ੇ ਜਿਹੜੇ ਵੱਧ ਤੋਂ ਵੱਧ ਵਿਕਾ ਰਹੀ ਆ। ਜਿਹੜੇ ਸਰਕਾਰ ਨੇ ਨਸ਼ੇ ਵਿਕਾਏ ਆ, ਲੋਕ ਜਿਹੜੇ ਆ ਮਤਲਬ ਬੁਰੇ ਹਾਲ ਹੋ ਗਏ ਲੋਕਾਂ ਦੇ, ਰਿਸ਼ਵਤਖੋਰੀ ਵੱਧ ਚੁੱਕੀ ਆ। ਜੇ ਤੁਸੀਂ ਰਜਿਸਟਰੀਆਂ ਕਰਾਉਣ ਜਾਂਦੇ, ਹੋਰ ਕੁਝ ਕਰਾਉਣ ਜਾਂਦੇ ਆ, ਉਹਦੇ ਵਿੱਚ ਸਾਰਾ ਕੁਝ ਇਹ ਕੰਮ ਹੋ ਗਿਆ, ਬੁਰੇ ਹਾਲ ਲੋਕ- ਲੋਕਾਂ ਦੇ ਹੋ ਚੁੱਕੇ ਆ। ਇਸ ਕਰਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਵੱਧ ਤੋਂ ਵੱਧ ਜਿਹੜੀ ਆ ਲੀਡ ਮਿਲ ਰਹੀ ਆ, ਤਕਰੀਬਨ ਡੇਢ ਲੱਖ ਦੇ ਲੱਗ ਬੰਨੇ ਇਹਨਾਂ ਨੂੰ ਲੀਡ ਜਿਹੜੀ ਆ ਦੋ ਲੱਖ ਦੇ ਮਿਲੂਗੀ। ਬਾਕੀ ਤੁਸੀਂ ਇਹ ਹਿਸਾਬ ਲਾ, ਤੁਸੀਂ ਅੱਜ ਦੀ ਜਿਹੜੀ ਸਰਕਾਰ ਆ, ਜਿਹੜਾ ਭਗਵੰਤ ਮਾਨ ਕਹਿੰਦਾ ਫਿਰਦਾ, ਤੁਸੀਂ ਕਿਸੇ ਦਫ਼ਤਰ ਦੇ ਵਿੱਚ ਚਲੇ ਜਾਓ, ਉਸ ਦਫ਼ਤਰ ਦੇ ਵਿੱਚ ਜਿਹੜੀ ਕੋਈ ਦੋ ਸੌ ਰੁਪਏ ਨਾਲ ਕੰਮ ਹੁੰਦਾ ਸੀ, ਉਹ ਅੱਜ ਵੀਹ ਵੀਹ ਹਜ਼ਾਰ ਰੁਪਏ ਦੇ ਨਾਲ ਕੰਮ ਹੁੰਦਾ। ਇਹ ਜਿਹੜੀ ਸਰਕਾਰਾਂ ਜਿਹੜੀਆਂ ਕਹਿੰਦੀਆਂ ਸਾਡਾ ਕੰਮ, ਜਿੱਦਾਂ ਪਿੱਛੇ ਅਸੀਂ ਧਰਨੇ ਲਾ ਛੱਡਿਆ, ਇਹਨਾਂ ਨੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਇਹਨਾਂ ਦੇ ਵਿਰੋਧ ਦੇ ਵਿੱਚ ਖੜੇ ਹੋਏ। ਖੜੇ ਹੋਣ ਦੇ ਨਾਲ ਉਸ ਦੇ ਨਾਲ ਸਾਡੇ ਨਾਲ ਮਹੱਲਿਆਂ ਦੇ ਵਿੱਚ ਬੀਬੀਆਂ, ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਜਿਹੜੇ ਇਹਨਾਂ ਨੇ ਚਲਾਇਆ ਕੰਮ, ਕੰਪੇਨ ਚਲਾਈ, ਉਹਦੇ ਨਾਲ ਸਾਨੂੰ ਜਿਹੜੀ ਵੱਧ ਤੋਂ ਵੱਧ ਜਿਹੜੀ ਆ ਅ, ਵੋਟਾਂ ਮਿਲੀਆਂ। ਭਾਈ ਸਾਹਿਬ ਨੂੰ ਜਿਹੜੀ ਵੱਧ ਤੋਂ ਵੱਧ ਇਹਦੇ ਨਾਲ ਲੀਡ ਮਿਲੂਗੀ।
ਲਗਾਤਾਰ ਵਿਰੋਧ ਕਿਹਾ ਜਾ ਰਿਹਾ ਹੈ।
ਸੰਵਿਧਾਨ ਸਭ ਤੋਂ ਵੱਡਾ ਜੀ ਗੁਰੂ ਗ੍ਰੰਥ ਸਾਹਿਬ ਆ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ, ਅਸੀਂ ਵੀ ਸਾਰੇ ਉਹਦੀ ਛਤਰ ਛਾਇਆ ਹੇਠ ਰਹਿਣ ਵਾਲੇ ਆ। ਇਸ ਤੋਂ ਵੱਡਾ ਕੋਈ ਸੰਵਿਧਾਨ ਨਹੀਂ ਹੈਗਾ ਜੇ ਸੋਚਿਆ ਜਾਵੇ। ਮੇਨ ਗੱਲ ਆ ਲੋਕਾਂ ਦੇ ਨਸ਼ੇ ਛਡਾਉਣੇ, ਗੁਰੂ ਘਰ ਦੇ ਨਾਲ ਜੋੜਨਾ, ਪਾਠ ਜਿਹੜੀ ਆ ਬੰਦਗੀ ਜਿਹੜੀ ਉਹ ਕਰਾਉਣੀ ਤੇ ਲੋਕਾਂ ਦੇ ਨਸ਼ੇ ਛਡਾਉਣੇ, ਸਭ ਤੋਂ ਵੱਡਾ ਇਹੋ ਕੰਮ ਆ। ਮਾਂ ਪਿਓ ਦੀ ਸੇਵਾ ਕਰਨੀ, ਇਹ ਜਿਹੜੇ ਆ ਇਸ ਤੋਂ ਵੱਡਾ ਸੰਵਿਧਾਨ ਹੋਰ ਕੀ ਹੋ ਸਕਦਾ? ਹੋਰ ਇਹਨਾਂ ਨੂੰ ਸੰਵਿਧਾਨ ਕੀ ਚਾਹੀਦਾ? ਮਾੜਿਆਂ ਕੰਮਾਂ ਤੋਂ ਬਚਾ ਕੇ ਜਿਹੜਾ ਸਿੱਧੇ ਰਸਤੇ ਪਾਉਣਾ, ਹੋਰ ਸੰਵਿਧਾਨ ਇਹਨਾਂ ਦਾ ਕੀ ਹੋ ਸਕਦਾ? ਹੋਰ ਇਹ ਸੰਵਿਧਾਨ ਕੀ ਚਾਹੁੰਦੇ ਆ ਵੀ ਜਿੱਦਾਂ ਇਹ ਰਿਸ਼ਵਤਾਂ ਚਲਾਉਣ ਦਾ ਉਹੋ ਜਿਹੇ ਚਲਾਉਣ, ਜਿੱਦਾਂ ਨਸ਼ੇ ਚੱਲਦੇ ਆ, ਦਰਿਆ ਚੱਲਦੇ ਉਹੋ ਜਿਹੇ ਚੱਲਣ, ਉਹੋ ਜਿਹੇ ਜਿਹੜੇ ਭਾਈ ਸਾਹਿਬ ਉਹਨਾਂ ਦੇ ਬਰਖਲਾਫ ਨੇ। ਇਸੇ ਕਰਕੇ ਲੋਕਾਂ ਨੇ ਜਿਹੜਾ ਫਤਵਾ ਉਹਨਾਂ ਦੇ ਹੱਕ ਦੇ ਵਿੱਚ ਦਿੱਤਾ।
ਸਰਕਾਰ ਨੇ ਲਾਲਜੀਤ ਭੁੱਲਰ ਨੂੰ, ਜਿਹੜਾ ਮੰਤਰੀ ਸੀ, ਉਹਨੂੰ ਇਲੈਕਸ਼ਨ 'ਚ ਖੜਾਤਾ, ਉਹਨੂੰ ਕਿੱਦਾਂ ਵੇਖਦੇ ਹੋ?
ਬਿਲਕੁਲ ਜੀ, ਲਾਲਜੀਤ ਭੁੱਲਰ, ਅਸੀਂ ਤੁਹਾਨੂੰ ਦੱਸਿਆ ਵੀ ਅਸੀਂ ਪ੍ਰਾਪਰਟੀ ਦਾ ਕੰਮ ਕਰਦੇ ਸਾਂ, ਅਸੀਂ ਬੜੀ ਵਾਰੀ ਉਹਨਾਂ ਤੱਕ ਪਹੁੰਚ ਕੀਤੀ, ਸਾਡੇ ਤੱਕ ਇੱਕ ਵਾਰੀ ਨਹੀਂ ਆਇਆ, ਕਿਉਂਕਿ ਅਸੀਂ ਆਪਣੇ ਮੁੱਦੇ ਦੱਸਣਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੇ ਸਾਡੇ ਮੁੱਦੇ ਨਹੀਂ ਅੱਜ ਤੱਕ ਆ ਕੇ ਸੁਣੇ। ਤੇ ਇਸੇ ਕਰਕੇ ਹੀ ਤਕਰੀਬਨ ਤਰਨਤਾਰਨ ਸ਼ਹਿਰ ਪਿੰਡਾਂ ਦੇ ਲੋਕ ਜਿਹੜੇ ਆਪ ਮੁਹਾਰੇ ਹੀ, ਕਿਸੇ ਨੂੰ ਵੋਟ ਕਹਿਣ ਦੀ ਲੋੜ ਨਹੀਂ ਪਈ, ਆਪ ਮੁਹਾਰੇ ਹੀ ਜਿਹੜੇ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਨਾਲ ਚੱਲ ਪਏ ਆ। ਉਹ ਜੇ ਆਪਾਂ ਆਖੀਏ ਵੀ ਕਿਸੇ ਨੇ ਕੰਪੇਨ ਕੀਤੀ ਚਾਹੇ ਕਿਸੇ ਨੇ ਕੁਛ ਕੀਤਾ, ਨਾ, ਆਪ ਮੁਹਾਰੇ ਜਿਹੜੀ ਸੰਗਤ ਆ ਭਾਈ ਸਾਹਿਬ ਨੂੰ ਜਿਹੜਾ ਉਹਨਾਂ ਦਾ ਆ ਬੜਾਪਨ ਵੇਖਿਆ।
ਚੰਗੇ ਕੰਮੀ ਲਾਉਣਾ, ਪਾਠ ਕਰਾਉਣੇ, ਜਿਹੜੇ ਮਾਂ ਪਿਓ ਦੀ ਸੇਵਾ ਉਹਨਾਂ ਨੇ ਆਖਿਆ ਵੀ ਕਰੋ, ਗੁਰੂ ਘਰ ਦੇ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋ। ਸਭ ਤੋਂ ਵੱਡੀ ਗੱਲ ਜਿਹੜੀ ਆ, ਲੋਕਾਂ ਨੂੰ ਅੰਮ੍ਰਿਤ ਸੰਚਾਰ ਕਰਾ ਕੇ ਚੰਗੀ ਕੰਮੀ ਲਾਉਣਾ, ਨਸ਼ੇ ਛਡਾਉਣੇ, ਇਹੋ ਹੀ ਜਿਹੜੇ ਕੰਮ ਵੇਖੇ ਆ। ਬਾਕੀ ਅੰਮ੍ਰਿਤ ਇਹਨਾਂ ਦੇ ਜੇ ਆਪਾਂ ਵੇਖੀਏ, ਲਾਲਜੀਤ ਭੁੱਲਰ ਹੋਣਾ ਨੇ, ਇਹਨਾਂ ਨੇ ਕੋਈ ਇਹੋ ਜਿਹੇ ਕੰਮਾਂ ਲਈ ਕੋਈ ਸਰਕਾਰ ਨੇ ਧਿਆਨ ਨਹੀਂ ਦਿੱਤਾ, ਜਿਹੜੇ ਇਹਨਾਂ ਨੇ ਵਾਅਦੇ ਕਰਕੇ ਜਿਹੜੇ ਸਰਕਾਰ ਆਈ ਸੀ। ਤੁਸੀਂ ਅੱਜ ਵੇਖੋ, ਮੇਰਾ ਖਿਆਲ ਦੋ ਸੀਟਾਂ ਨਹੀਂ ਇਹਨਾਂ ਨੂੰ ਆਉਣੀਆਂ ਜੇ ਆਪਾਂ ਵੇਖੀਏ ਲਾਈਏ ਹਿਸਾਬ ਤੇ। ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਮੇਰਾ ਦੋ ਲੱਖ ਦੀ ਲੀਡ ਜਾਊਗੀ।
ਭਾਈ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰ
ਹਾਂਜੀ।
ਕੀ ਕਹਿਣਾ ਚਾਹੋਗੇ? ਭਾਈ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਦੇ ਪਏ ਨੇ, ਕੀ ਲੱਗਦਾ ਜਿੱਤ ਸਹੀ ਬਰਕਰਾਰ ਰਹੇਗੀ?
ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਸਦਕਾ ਭਾਈ ਸਾਹਿਬ ਇਸ ਵਕਤ ਪੈਂਹਠ ਹਜ਼ਾਰ ਦੀ ਲੀਡ ਨਾਲ ਅੱਗੇ ਜਾ ਰਹੇ ਆ। ਅਜੇ ਟਾਈਮ ਕਾਫੀ ਪਿਆ ਵਾ। ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਢਾਈ ਲੱਖ, ਦੋ ਢਾਈ ਲੱਖ ਤੋਂ ਵੱਧ ਲੀਡ ਭਾਈ ਸਾਹਿਬ ਲੈ ਕੇ ਜਾਣਗੇ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਨਸ਼ੇ ਦਾ ਵਿਰੋਧ ਆ, ਉਹ ਲੋਕਾਂ ਨੇ ਆਪਣੀ ਵੋਟ ਰਾਹੀਂ ਉਜਾਗਰ ਕੀਤਾ ਵਾ। ਲੋਕਾਂ ਨੇ ਵੋਟਾਂ ਪਾ ਕੇ ਨਸ਼ੇ ਦਾ ਵਿਰੋਧ ਕੀਤਾ। ਭਾਈ ਸਾਹਿਬ ਦੀ ਵੀ ਇਹੋ ਹੀ ਵੀ ਜਿੱਦਾਂ ਜਿਹੜਾ ਸਿੱਖ ਆ ਜਾਂ ਕੋਈ ਵੀ ਕਮਿਊਨਿਟੀ ਦਾ ਬੰਦਾ ਨਸ਼ਾ ਨਹੀਂ ਕਰਨਾ ਚਾਹੀਦਾ ਕੋਈ ਵੀ। ਭਾਈ ਸਾਹਿਬ ਨੇ ਅਹ ਜਿੱਦਾਂ ਖਾਲਸਾ ਵੀ ਤੋਰੀ, ਉਹਦੇ ਵਿੱਚ ਵੀ ਨਸ਼ਿਆਂ ਦੇ ਵਿਰੋਧ ਵਿੱਚ ਅਹ ਭਾਈ ਸਾਹਿਬ ਨੇ ਬੜਾ ਪ੍ਰਚਾਰ ਕੀਤਾ ਤੇ ਉਹਦੇ ਪ੍ਰਚਾਰ ਕਰਨ ਕਰਕੇ ਅਹ ਕਈ ਪਾਰਟੀਆਂ ਦੇ ਬੰਦੇ ਭਾਈ ਸਾਹਿਬ ਦਾ ਵਿਰੋਧ ਕਰਨ ਲੱਗ ਪਏ, ਪਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੋਈ ਆ। ਹੁਣ ਇਸ ਵਕਤ ਭਾਈ ਸਾਹਿਬ ਪੈਂਹਠ ਹਜ਼ਾਰ ਦੀ ਲੀਡ ਦੇ ਨਾਲ ਅੱਗੇ ਜਾ ਰਹੇ ਆ। ਹੋਰ ਵੀ ਅੱਗੇ ਵੀ ਲੀਡ ਵਧੇਗੀ ਇਹਨਾਂ ਦੀ।
ਕਿਵੇਂ ਦੇਖਦੇ ਹੋ ਜਿਹੜੀ ਸਰਕਾਰ?
ਵੇਖੋ, ਭਾਈ ਸਾਹਿਬ ਦੇ ਚੋਣ ਪ੍ਰਚਾਰ ਤੇ ਦੂਜੀਆਂ ਪਾਰਟੀਆਂ ਦੇ ਚੋਣ ਪ੍ਰਚਾਰ ਵਿੱਚ ਬੜਾ ਫਰਕ ਸੀ। ਜਿਸ ਤਰ੍ਹਾਂ ਭਾਈ ਸਾਹਿਬ ਦੇ ਚੋਣ ਪ੍ਰਚਾਰ ਵਿੱਚ ਨਸ਼ਾ ਨਹੀਂ ਵਰਤਿਆ ਗਿਆ ਕੋਈ। ਸਾਡੇ ਬੂਥ ਦੇ ਵਿੱਚ ਅ, ਨੌ ਬੂਥ ਹੀ ਸਾਡੇ ਅ, ਸ਼੍ਰੀ ਗੁਰੂ ਅਰਜਨ ਦੇਵ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਲਾਗੇ, ਉੱਥੇ ਤਿੰਨ ਵਾਰੀ ਸ਼ਰਦਾਈ ਦਾ ਰਗੜਾ ਲੱਗਾ ਤੇ ਸਾਡੇ ਛਬੀਲ ਚੱਲਦੀ ਰਹੀ। ਜਿੱਥੇ ਨਸ਼ਿਆਂ ਦਾ ਪ੍ਰਚਾਰ ਹੋਣਾ, ਨਸ਼ੇ ਵਰਤਣੀ, ਉੱਥੇ ਛਬੀਲ ਲੱਗੀ। ਤੇ ਜਿਹੜਾ ਭਾਈ ਸਾਹਿਬ ਦਾ ਚੋਣ ਪ੍ਰਚਾਰ ਤੇ ਦੂਜੇ ਚੋਣ ਪ੍ਰਚਾਰ ਵਿੱਚ ਬੜਾ ਅੰਤਰ ਸੀ। ਜਿੱਥੇ ਅਹ, ਜਿੱਦਾਂ ਲਾਲਜੀਤ ਭੁੱਲਰ ਜੀ ਨੂੰ ਇਹ ਕਿਹਾ ਵੀ ਤੁਸੀਂ ਨਸ਼ਾ ਡੋਪ ਟੈਸਟ ਟੈਸਟ ਕਰਾਓ, ਉਹਨੇ ਕਿਹਾ ਵੀ ਜਿਹੜਾ ਕੁੜੀ ਦਊਗਾ ਉਹ ਨਸ਼ਾ ਟੈਸਟ ਕਰਾਵੇ। ਮਾਵਾਂ ਭੈਣਾਂ ਦੀ ਇਹਦੇ 'ਚ ਗੱਲ ਹੀ ਕੋਈ ਨਹੀਂ, ਉਹਨਾਂ ਨੇ ਇਹ ਵੀ ਗੱਲ ਕੀਤੀ ਆ। ਤੇ ਦੂਜੀਆਂ ਜਿਹੜੀਆਂ ਪਾਰਟੀਆਂ ਉਹ ਆਪਣੀ ਕੁਰਬਾਨੀ ਨੂੰ ਅੱਗੇ ਲਿਆਉਂਦੇ ਰਹੇ ਵੀ ਸਾਡੀ ਆਹ ਕੁਰਬਾਨੀ, ਸਾਡੀ ਆਹ ਕੁਰਬਾਨੀ। ਕੁਰਬਾਨੀ ਦੇ ਇੱਕ ਸਿਧਾਂਤ ਆ, ਗੁਰੂ ਸਾਹਿਬ ਦੀ ਦਿੱਤੀ ਬਖਸ਼ਿਸ਼ ਇੱਕ ਸਭ ਤੋਂ ਵੱਡਮੁੱਲੀ, ਸਿੱਖ ਧਰਮ ਵਿੱਚ ਸਭ ਤੋਂ ਵੱਡੀ ਵੱਡਮੁੱਲੀ ਦਾਤ ਆ ਕੁਰਬਾਨੀ। ਜੇ ਆਪਾਂ ਕੁਰਬਾਨੀਆਂ ਨੂੰ ਗਿਣਾਉਣ ਲੱਗ ਪਏ ਤੇ ਕੁਰਬਾਨੀ ਤੋਂ ਰਹਿ ਨਹੀਂ ਜਾਂਦੀ। ਭਾਈ ਸਾਹਿਬ ਨੇ ਆਪਣੇ ਜਿਹੜੇ ਭਾਈ ਸਾਹਿਬ ਦੇ ਪਿਤਾ ਜੀ ਜਾਂ ਹੋਰ ਸਾਰੀ ਸੰਗਤਾਂ ਨੇ ਰਲ ਮਿਲ ਕੇ ਪ੍ਰਚਾਰ ਕੀਤਾ। ਜਿੱਦਾਂ ਭਾਈ ਦਲੇਰ ਭਾਜੀ ਨੇ ਸਾਰਾ ਦੱਸਿਆ ਵੀ ਇਹ ਆਪਣੇ ਆਪ ਹੀ ਆਪ ਮੁਹਾਰੇ ਹੀ ਸਾਰੇ ਲੋਕਾਂ ਨੇ ਪ੍ਰਚਾਰ ਕੀਤਾ ਤੇ ਉਹ ਜਿਹੜਾ ਪ੍ਰਚਾਰ ਡਿਫਰੈਂਟ ਹੋ ਕੇ ਨਿਬੜਿਆ।
ਹੁਣ ਜਿੱਤ ਦੀ ਖੁਸ਼ੀ ਕਿੱਦਾਂ ਮਨਾਈ ਜਾਏਗੀ?
ਜਿੱਤ ਦੀ ਖੁਸ਼ੀ ਵਿੱਚ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਹ, ਸਾਰੀ ਸੰਗਤ ਜਾਏਗੀ। ਇਹ ਤਰਨਤਾਰਨ ਸਾਹਿਬ ਦੇ ਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਜਾ- ਜਾਣਗੇ ਸਾਰੇ, ਉੱਥੇ ਦੇਗ ਕਰਾ ਕੇ ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਾਂਗੇ। ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਆ ਵੀ ਮਹਾਰਾਜ ਸਾਹਿਬ ਨੇ ਭਾਈ ਸਾਹਿਬ ਨੂੰ ਜਿਹੜੀ ਇੰਨੀ ਲੀਡ, ਵੱਡੀ ਲੀਡ ਤੇ ਜਿਤਾ ਰਹੇ ਮਹਾਰਾਜ ਸਾਹਿਬ, ਉਹਨਾਂ ਦਾ ਆਪਾਂ ਮਹਾਰਾਜ ਸ਼ੁਕਰਾਨਾ ਕਰਨ ਵਾਸਤੇ ਜਾਵਾਂ। ਕੋਈ ਢੋਲ ਢਮੱਕਾ ਨਹੀਂ ਵੱਜੇਗਾ, ਨਾ ਕੋਈ ਆਤਿਸ਼ਬਾਜ਼ੀ ਚਲਾਏਗਾ, ਨਾ ਕੋਈ ਭੰਗੜਾ ਪਾਏਗਾ। ਇਹ ਮੈਂ ਬੇਨਤੀ ਕਰਾਂ ਕਿ ਹੋਰ ਵੀ ਜਿਹੜੀਆਂ ਅਹ, ਪਾਰਟੀਆਂ ਜਿੱਤਣ, ਭਾਈ ਸਾਹਿਬ ਇਕੱਲੇ ਨਹੀਂ, ਹੋਰ ਵੀ ਜਿਹੜੀਆਂ ਪਾਰਟੀਆਂ ਜਿੱਤਣ, ਉਹਨਾਂ ਨੂੰ ਵੀ ਚਾਹੀਦਾ ਵੀ ਜਿਹੜੇ ਚੁਰਾਸੀ ਦੇ ਜਿਹੜੇ ਸ਼ਹੀਦ ਆ, ਉਹਨਾਂ ਨੂੰ ਆਪਾਂ ਸਮਰਪਿਤ ਕਰੀਏ ਸਾਰੀ ਇਹ ਜਿਹੜੀ ਚੋਣ ਜਿਹੜੀ ਆਪਾਂ ਜਿੱਤੇ ਆ। ਦੂਜੀ ਬੇਨਤੀ ਮੈਂ ਕਰਾਂਗਾ ਵੀ ਜ- ਜਿਸ ਤਰ੍ਹਾਂ ਭਾਈ ਸਾਹਿਬ ਦੀ ਜਿੱਤ ਦੀ ਖੁਸ਼ੀ ਆਪਾਂ ਮਨਾਉਣੀ ਹੈ ਨਾ, ਤੇ ਸਾਰਿਆਂ ਸਿੰਘਾਂ ਨੂੰ, ਸਾਰੀ ਪਬਲਿਕ ਨੂੰ ਇੱਕ ਇੱਕ ਦੋ ਦੋ ਰੁੱਖ ਲਾਉਣੇ ਚਾਹੀਦੇ ਆ। ਹੁਣ ਵੀ ਆਪਾਂ ਜਦੋਂ ਆਪਾਂ ਬਾਹਰ ਇੱਥੇ ਖਲੋਤੇ ਆ, ਕੋਈ ਰੁੱਖ ਨਹੀਂ ਹੈਗਾ ਉੱਥੇ, ਆਪਾਂ ਧੁੱਪੇ ਖਲੋਤੇ ਸਾਰੇ ਆ ਨਾ। ਜੇ ਕੋਈ ਰੁੱਖ ਹੁੰਦੇ, ਆਪਾਂ ਰੁੱਖ ਦੀ ਛਾਵੇਂ ਬਹਿ ਸਕਦੇ ਆ, ਸਾਡੇ ਵਾਤਾਵਰਨ 'ਚ ਸੁਧਾਰ, ਸਾਡੇ ਪਾਣੀ ਦਾ ਸੁਧਾਰ ਆਏਗਾ। ਇਸ ਕਰਕੇ ਮੈਂ ਕਹਾਂਗਾ ਵੀ ਸਾਰਿਆਂ ਨੂੰ ਇੱਕ ਇੱਕ ਦੋ ਦੋ ਰੁੱਖ ਲਾਉਣੇ ਚਾਹੀਦੇ ਭਾਈ ਸਾਹਿਬ ਦੀ ਜਿੱਤ ਦੀ ਖੁਸ਼ੀ ਵਿੱਚ।
ਲਗਾਤਾਰ ਇਹ ਵਿਰੋਧੀਆਂ ਨੇ ਕਿਹਾ ਕਿ ਇਹ ਭਾਈ ਸਾਹਿਬ ਸੰਵਿਧਾਨ ਨੂੰ ਨਹੀਂ ਮੰਨਦੇ, ਹੁਣ ਸੰਵਿਧਾਨ ਦੀ ਪਾਲਣਾ ਕਿੱਦਾਂ ਹੈ?
ਵੀਰ ਜੀ, ਜਿਹੜੀ ਭਾਈ ਸਾਹਿਬ ਨੇ ਸੰਵਿਧਾਨ ਦੀ ਗੱਲ ਕੀਤੀ ਸੀ ਨਾ, ਉਹ ਭਾਈ ਸਾਹਿਬ ਦੇ ਥੋੜ੍ਹਾ ਜਿਹਾ ਬਿਆਨ ਨੂੰ ਤੋੜ ਮਰੋੜ ਕੇ ਜਿਹੜਾ ਪੇਸ਼ ਕੀਤਾ ਗਿਆ। ਭਾਈ ਸਾਹਿਬ ਨੇ ਆਖਿਆ ਸੀ ਮੈਂ ਕਿਸ ਸੰਵਿਧਾਨ ਨੂੰ ਮੰਨਾਂ ਵੀ ਜਦੋਂ ਚੁਰਾਸੀ ਦੇ ਵਿੱਚ ਜਿਹੜੇ ਆ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾੜੇ ਗਏ ਆ, ਸਭ ਤੋਂ ਮੁਕੱਦਸ ਸਥਾਨ ਸਾਡਾ ਜਿਹੜਾ ਵਾ ਉਹ ਹਰਿਮੰਦਰ ਸਾਹਿਬ ਆ, ਉੱਤੇ ਉਸੇ ਸੰਵਿਧਾਨ ਦੀ ਜਿਹੜੀ ਸਹੁੰ ਖਾ ਕੇ ਪ੍ਰਾਈਮ ਮਿਨਿਸਟਰ ਬਣੀ, ਉਸੇ ਦੇ ਹੁਕਮ ਅਨੁਸਾਰ ਉੱਥੇ ਆਰਮੀ ਚੜ੍ਹੀ, ਕੀ ਉਸ ਸੰਵਿਧਾਨ ਨੂੰ ਮੰਨਾਂ? ਕੀ ਮੈਂ ਉਸ ਸੰਵਿਧਾਨ ਨੂੰ ਮੰਨਾਂ ਜਿਹਦੇ ਹਰ ਵਾਰ ਮੁੱਖ ਮੰਤਰੀ ਜਿਹੜੇ ਬਣਦੇ ਆ ਤੇ ਜਿਹੜੀਆਂ ਸਹੁੰਆਂ ਚੁੱਕਦੇ ਸੰਵਿਧਾਨ ਦੀਆਂ ਉਹਦੇ ਉੱਤੇ ਬਿਲਕੁਲ ਪੂਰ ਨਹੀਂ ਉਤਰਦੇ? ਉਹ ਕਹਿੰਦੇ ਕਿਸ ਸੰਵਿਧਾਨ ਦੀ ਗੱਲ ਕੀਤੀ ਜਾਂਦੀ ਹੈ, ਮੈਨੂੰ ਉਹ ਪਹਿਲਾਂ ਸਮਝਾਇਆ ਜਾਵੇ ਕਿਹੜਾ ਸੰਵਿਧਾਨ। ਭਾਈ ਸਾਹਿਬ ਨੇ ਸੰਵਿਧਾਨ ਮੰਨਣ ਦੀ ਗੱਲ ਨਹੀਂ ਕੀਤੀ, ਨਾ ਬਾਬਾ ਸਾਹਿਬ ਦੇ ਅੰਬੇਦਕਰ ਸਾਹਿਬ ਦੇ ਉਹਨਾਂ ਨੇ ਸੰਵਿਧਾਨ ਨੂੰ ਕੋਈ ਇਗਨੋਰ ਕੀਤਾ ਵਾ ਵੀ ਨਹੀਂ ਉਹ ਹੈ ਨਹੀਂ, ਮੈਂ ਨਹੀਂ ਮੰਨ ਸਕਦਾ। ਪਰ ਉਹਨਾਂ ਨੇ ਦੱਸਿਆ ਵੀ ਸਾਨੂੰ ਸੰਵਿਧਾਨ ਦੇ ਵਿੱਚ ਸਿੱਖਾਂ ਨੂੰ ਕਿੱਥੇ ਹੈ। ਐਨ ਐਸ ਏ ਸਿਰਫ ਇੱਕ ਸਿੱਖ ਕੌਮ ਦੀ ਲਈ ਰੱਖਿਆ ਗਿਆ ਹੈਗਾ। ਕੀ ਕਸੂਰ ਕੀ ਸੀ ਭਾਈ ਸਾਹਿਬ ਦਾ? ਇਹ ਕੋਈ ਕ੍ਰਾਈਮ ਨਹੀਂ ਹੋਇਆ ਵੱਡਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਲੈ ਕੇ ਅਜਨਾਲੇ ਥਾਣੇ ਦੇ ਵਿੱਚ ਗਏ ਆ, ਕਿੱਡਾ ਵੱਡਾ ਕਰੂਮ। ਸਿੱਖ ਕੌਮ ਜਿਹੜੀ ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਵਾ ਉਹਨੂੰ ਇੱਕ ਸਰੂਪ ਮੰਨਦੀ ਆ। ਜਦੋਂ ਅਸੀਂ ਇੱਕ ਦੇਹ ਮੰਨਦੇ ਆ, ਇੱਕ ਜਾਗਦੀ ਜੋਤ ਮੰਨਦੇ ਆ, ਤੇ ਫਿਰ ਉਹਨੂੰ ਅਸੀਂ ਨਾਲ ਖੜਨਾ ਜਿਹੜਾ ਜ਼ਰੂਰੀ ਮੰਨਦੇ ਆ। ਉਹਦੇ ਵਿੱਚ ਬੇਅਦਬੀ ਕੋਈ ਨਹੀਂ ਹੋਈ। ਉਹ ਸਿਰਫ ਇੱਕ ਸਰਕਾਰਾਂ ਨੇ ਜਿਹੜਾ ਵਾ ਗਿਣੀ ਚੁੰਦੀ ਜਿਹੜੀ ਬਣਾਈ ਵੀ ਜੇ ਇਹ ਹੁਣ ਸਿੱਖ ਉੱਠਿਆ ਇੱਕ ਨਸ਼ੇ ਦੇ ਵਿਰੋਧ ਦੇ ਵਿੱਚ, ਜੇ ਬਹੁਤ ਵੱਡੀ ਇਹ ਕੈਂਪੇਨ ਖੜੀ ਕਰ ਗਿਆ ਤੇ ਉਹਦੇ ਵਿੱਚ ਜਿਹੜਾ ਨਸ਼ਾ ਤਸਕਰ ਤੇ ਸਰਕਾਰ ਨੂੰ ਜਿਹੜਾ ਕੋਟੇ ਦੇ ਵਿੱਚੋਂ ਮਾਇਆ ਜਾਂਦੀ ਆ, ਉਹ ਮਾਇਆ ਇੱਕਦਮ ਬੰਦ ਹੋ ਜਾਣੀ ਆ। ਤੇ ਹੋ ਸਕਦਾ ਵਾ ਵੀ ਸਾਡਾ ਆਉਂਦੇ ਸਾਲਾਂ ਦੇ ਵਿੱਚ ਉਹ ਪਲਟਾ ਵੀ ਜਿਹੜਾ ਵਾ, ਜੇ ਭਾਈ ਸਾਹਿਬ ਨੇ ਸੰਵਿਧਾਨ ਦੀ ਕਿਤੇ ਮਾੜੀ ਗੱਲ ਨਹੀਂ ਆਖੀ, ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਪਰ ਉਹਨਾਂ ਆਖਿਆ ਵੀ ਸਿੱਖ ਕਿਸ ਤਰ੍ਹਾਂ ਸੰਵਿਧਾਨ ਨੂੰ ਮੰਨੇ। ਚੁਰਾਸੀ ਤੱਕ, ਚੁਰਾਸੀ ਦਾ ਹਾਲੇ ਤੱਕ ਸਾਨੂੰ ਜਿਹੜਾ ਇਨਸਾਫ ਨਹੀਂ ਮਿਲਿਆ। ਜੇ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਉਹਦਾ ਹਾਲੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਕਿ ਕਿਸ ਸੰਵਿਧਾਨ ਦੀ ਜਿਹੜੀ ਉਹ ਜਿਹੜੀ ਗੱਲ ਕੀਤੀ ਜਾਵੇ। ਬਸ ਇਹ ਇਹੋ ਹੀ ਜਿਹੜੀ ਉਹਨਾਂ ਭਾਈ ਸਾਹਿਬ ਨੇ ਆਖਿਆ ਵਾ, ਉਹ ਜਿਸ ਤਰ੍ਹਾਂ ਬਿਆਨ ਉਹਨਾਂ ਦੇ ਤਰੋੜ ਮਰੋੜ ਕੇ ਜਿਹੜੇ ਉਹ ਪੇਸ਼ ਕੀਤੇ ਗਏ ਹੈਗੇ।
ਕੀ ਕਹਿਣਾ ਚਾਹੋਗੇ, ਭਾਈ ਅੰਮ੍ਰਿਤਪਾਲ ਸਿੰਘ ਭਾਰੀ ਲੀਡ ਨਾਲ ਅੱਗੇ ਜਾਂਦੇ ਪਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਬਹੁਤ ਲੀਡ ਨਾਲ ਅੱਗੇ ਚੱਲ ਰਹੇ ਨੇ ਔਰ ਪੰਜਾਬ ਦੇ ਲੋਕਾਂ ਨੇ ਇਹ ਜਿਹੜਾ ਫਤਵਾ ਦਿੱਤਾ, ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਫਤਵਾ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਦਿੱਤਾ ਹੈ। ਔਰ ਇਹ ਫਤਵਾ ਜਿਹੜਾ ਵਾ, ਇਹ ਜਿੰਨੀ ਦੇਰ ਤੱਕ ਰੁਝਾਨ ਚੱਲ ਰਹੇ ਨੇ, ਇਹ ਫਤਵਾ ਚਾਰ ਲੱਖ ਤੋਂ ਵੱਧ ਜਿਹੜਾ ਵਾ ਇਹ ਵੋਟਾਂ ਦਾ ਹੋ ਜਾਵੇਗਾ। ਔਰ ਇਹ ਅਸੀਂ ਆਸ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਬਹੁਤ ਵੱਡੀ ਲੀਡ ਨਾਲ ਜਿੱਤਣ ਜੀ।
ਜਿਹੜਾ ਮੁੱਦਾ ਲੈ ਕੇ ਤੁਸੀਂ ਚੱਲੇ ਉਹ ਚੱਲੇਗਾ, ਜਿਹੜਾ ਮੁੱਦਾ ਨਸ਼ਾ ਲੈ ਕੇ ਚੱਲੇਗਾ ਉਹਦਾ ਅਸਰ ਹੋਏਗਾ।
ਵੋਟਾਂ ਦੇ ਨੇ ਲੋਕਾਂ 'ਚ ਕਿੰਨਾ ਉਤਸ਼ਾਹ ਵੇਖਣ ਨੂੰ ਮਿਲਿਆ?
ਦੇਖੋ ਜੀ, ਨਸ਼ਿਆਂ ਦੇ ਮੁੱਦੇ ਨੂੰ ਮੁੱਖ ਤੇ ਧਿਆਨ 'ਚ ਰੱਖਦਿਆਂ ਹੋਇਆਂ ਹੀ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਫਤਵਾ ਦਿੱਤਾ ਹੈ, ਕਿਉਂਕਿ ਨਸ਼ੇ ਦੇ ਨਾਲ ਬਹੁਤ ਸਾਰੇ ਘਰ ਉੱਜੜ ਚੁੱਕੇ ਨੇ, ਮਾਵਾਂ ਦੇ ਪੁੱਤ ਘਰ ਦੇ ਭਾਂਡੇ ਵੇਚਣ ਤੱਕ ਮਜਬੂਰ ਹੋ ਗਏ ਨੇ। ਸੋ ਮਾਵਾਂ ਜਿਹੜੀਆਂ ਵੇਖਿਆ ਕਿ ਉਹਨਾਂ ਦੇ ਪੁੱਤ ਰੂੜੀਆਂ ਤੇ ਟੀਕੇ ਲਾ ਲਾ ਮਰ ਰਹੇ ਨੇ, ਔਰ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਆਉਣ ਦੇ ਨਾਲ ਜਿਹੜਾ ਵਾ ਉਹ ਨਸ਼ਾ ਬਿਲਕੁਲ ਕੋਸ਼ਿਸ਼ ਇਹ ਹੋਏਗੀ ਭਾਈ ਸਾਹਿਬ ਜੀ ਦੀ ਕਿ ਬਹੁਤ ਜਲਦੀ ਜਿਹੜਾ ਨਸ਼ਾ ਜਿਹੜਾ ਰੋਕਿਆ ਜਾਵੇ।
ਕੀ ਲੱਗਦਾ ਜਿਹੜਾ ਬੀਬੀ ਪਰਮਜੀਤ ਕੌਰ ਖਾਲੜਾ ਨੇ ਸਮਰਥਨ ਦਿੱਤਾ ਸੀ, ਉਹਦੇ ਨਾਲ ਫਰਕ ਪਿਆ, ਕੋਈ ਵਾਧਾ ਹੋਇਆ ਕੋਈ?
ਦੇਖੋ ਜੀ, ਬੀਬੀ ਖਾਲੜਾ ਜੀ ਦੇ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਆ ਔਰ ਸਾਡੀ ਕੌਮ ਨੂੰ ਬੜੀ ਵੱਡੀ ਦੇਣ ਆ। ਔਰ ਜਦੋਂ ਸ਼ਹੀਦ ਸਿੰਘਾਂ ਦੇ ਪਰਿਵਾਰ ਨਾਲ ਤੁਰ ਪੈਣ ਤਾਂ ਫਿਰ ਜਿੱਦਾਂ ਕਿਲ੍ਹਾ ਜਮਰੌਂਦ ਫਤਿਹ ਕੀਤਾ, ਹੋਰ ਬੜੇ ਕਿਲ੍ਹੇ ਫਤਿਹ ਕੀਤੇ, ਇਹ ਕਿਲ੍ਹਾ ਖਡੂਰ ਸਾਹਿਬ ਵੀ ਇੱਕ ਕਿਲ੍ਹਾ ਸੀ ਸਾਡੀ ਕੌਮ ਲਈ, ਕਿਉਂਕਿ ਬਹੁਤ ਵੱਡੇ ਦਿੱਗਜ ਜਿਹੜੇ ਸੀ ਦੂਜੀਆਂ ਪਾਰਟੀਆਂ ਦੇ, ਉਹਨਾਂ ਨਾਲ ਮੁਕਾਬਲਾ ਸੀ। ਔਰ ਇਹ ਇੱਕ ਜੰਗ ਵਾਲਾ ਮਾਹੌਲ ਸੀ ਜਿਹੜਾ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਰਹੇ ਨੇ।
ਜਿੱਦਾਂ ਅੱਜ ਭਾਈ ਅੰਮ੍ਰਿਤਪਾਲ ਲੀਡ ਕਰਦੇ ਪਏ ਨੇ, ਜਿੱਤਣ ਦੀ ਆਸ ਪੂਰੀ ਹੋਣੀ ਪਈ ਹੈ, ਸਮਰਥਕਾਂ ਵੱਲੋਂ ਕੀ ਕੀ ਉਪਰਾਲੇ ਕੀਤੇ ਜਾਂ ਕਿੱਦਾਂ ਖੁਸ਼ੀ ਜ਼ਾਹਰ ਕੀਤੀ ਹੈ?
ਦੇਖੋ ਜੀ, ਖੁਸ਼ੀ ਦੀ ਗੱਲ ਕਰੀਏ ਤਾਂ ਘੱਲੂਘਾਰਾ ਦਿਵਸ ਚੱਲ ਰਿਹਾ, ਅਕਾਲ ਤਖਤ ਸਾਹਿਬ ਜਿਹੜਾ ਵਾ ਜ਼ਾਲਮਾਂ ਵੱਲੋਂ ਢਾਇਆ ਜਾ ਰਿਹਾ। ਇਸ ਗੱਲ ਨੂੰ ਧਿਆਨ 'ਚ ਰੱਖਦਿਆਂ ਸਾਡੀ ਕੌਮ ਦੇ ਬਹੁਤ ਅਨਮੋਲ ਸਿੰਘ ਜਿਹੜੇ ਆ ਉਹ ਸ਼ਹੀਦ ਹੋ ਜਾਣੇ ਆ। ਇਸ ਗੱਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਦੀ ਖੁਸ਼ੀ ਜਿਹੜੀ ਆ ਉਹ ਨਹੀਂ ਮਨਾਈ ਜਾਊਗੀ, ਕਿਉਂਕਿ ਸਾਡੀ ਕੌਮ ਨੂੰ ਪਹਿਲਾਂ ਹੀ ਹਦਾਇਤ ਆ ਕਿ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ ਤੇ ਹਰ ਵੇਲੇ ਸਿਮਰਨ, ਔਰ ਸੁੱਖ ਦੇ ਵਿੱਚ ਜਿਹੜਾ ਸ਼ੁਕਰਾਨਾ ਅਸੀਂ ਕਰਨਾ ਵਾ, ਇਸ ਗੱਲ ਨੂੰ ਧਿਆਨ 'ਚ ਰੱਖ ਕੇ ਸਾਰੀ ਕੌਮ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਤੋਂ ਬਾਅਦ ਜਿਹੜਾ ਵਾਹਿਗੁਰੂ ਸਿਮਰਨ ਕਰੂਗੀ ਜੀ।
ਜਿੰਨਾ ਵੋਟਰਾਂ ਨੇ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਈ ਹੈ, ਉਹਨਾਂ ਨੂੰ ਕੀ ਹੈ?
ਜਿਹੜੇ ਵੋਟਰਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਈ ਆ, ਉਹਨਾਂ ਸਾਰੇ ਪਰਿਵਾਰਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਗੁਰੂ ਘਰਾਂ ਵਿੱਚ ਹੋ ਰਹੀ ਆ ਕਿ ਗੁਰੂ ਸਾਹਿਬ ਨੇ ਜਾਗਦੀਆਂ ਜ਼ਮੀਰਾਂ ਵਾਲੇ ਉਹ ਪਰਿਵਾਰ ਸਾਡੇ ਹਲਕਾ ਖਡੂਰ ਸਾਹਿਬ 'ਚ ਪੈਦਾ ਕੀਤੇ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾ ਕੇ ਬਹੁਤ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਤਾਉਣ ਵਿੱਚ ਸਹਿਯੋਗ ਕੀਤਾ ਸੀ। ਧੰਨਵਾਦੀ ਹਾਂ ਉਹਨਾਂ ਸਾਰੇ ਪਰਿਵਾਰਾਂ ਦਾ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਥ ਦਿੱਤਾ ਸੀ।
ਕੀ ਲੱਗਦਾ ਇਹਦੀ ਲੀਡ ਇਦਾਂ ਹੀ ਬਰਕਰਾਰ ਰਹੇਗੀ?
ਇਹ ਅਸੀਂ ਆਸ ਕਰਦੇ ਹਾਂ ਜੀ ਚਾਰ ਲੱਖ ਤੋਂ ਉੱਤੇ ਦੀ ਲੀਡ ਜਿਹੜੀ ਆ ਉਹ ਉਹਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤਣਗੇ ਜੀ।
ਧੰਨਵਾਦ। ਤੇ ਤੁਸੀਂ ਭਾਈ ਅੰਮ੍ਰਿਤਪਾਲ ਨੂੰ ਸਮਰਥਨ ਦਿੱਤਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਜਸਵੰਤ ਸਿੰਘ ਸੋਹਲ।
ਵੋਟਾਂ ਬਾਰੇ ਜੋ ਤੁਸੀਂ ਪੁੱਛ ਰਹੇ ਹੋ, ਸਾਰੇ ਪੰਜਾਬ ਨੂੰ ਵੀ ਤੇ ਨੌਜਵਾਨਾਂ ਨੂੰ ਵੀ ਪਤਾ, ਟੀਵੀ ਦੇ ਉੱਤੇ ਬੈਠੇ ਨੇ, ਬਹੁਤ ਲੀਡ ਦੇ ਨਾਲ ਜਾ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ।
ਕੀ ਲੱਗਦਾ ਲੀਡ ਦਾ ਬਰਕਰਾਰ ਰਹੇਗੀ?
ਬਿਲਕੁਲ ਜੀ, ਬਿਲਕੁਲ।
ਤੇ ਜਿਹੜੇ ਮੁੱਦੇ ਲੈ ਕੇ ਚੱਲੇ ਸੀ ਭਾਈ ਅੰਮ੍ਰਿਤਪਾਲ ਜਿੱਤਣ ਤੋਂ ਬਾਅਦ, ਕੀ ਉਹ ਮੁੱਦੇ ਤੇ ਹੀ ਹੱਲ ਕੀਤੇ ਜਾਣਗੇ?
ਬਿਲਕੁਲ ਕੀਤੇ ਜਾਣਗੇ ਜੀ। ਖਡੂਰ ਤੋਂ ਸੰਗਰੂਰ ਤੇ ਸੰਗਰੂਰ ਤੋਂ ਖਡੂਰ। ਪਹਿਲਾਂ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸਮਰਥਨ ਕਰਕੇ ਜਿਤਾਇਆ ਸੀ, ਜਦੋਂ ਉਹਨਾਂ ਕਿਹਾ ਸੀ ਕਿ ਸਾਨੂੰ ਸਾਡੇ ਆਪਣੇ ਹੀ ਵੋਟਾਂ ਨਹੀਂ ਪਾਉਂਦੇ, ਤੇ ਸੰਗਰੂਰ ਤੋਂ ਵਾਪਸੀ ਸਾਡੀ ਫਿਰ ਖਡੂਰ ਹੋ ਗਈ। ਇਥੋਂ ਬੀਬੀ ਖਾਲੜਾ ਲਈ ਸਾਡੇ ਕੋਲ ਕੁਝ ਕਮੀਆਂ ਰਹਿ ਗਈਆਂ ਸੀ, ਪ੍ਰਚਾਰ 'ਚ ਵੀ ਰਹਿ ਗਈਆਂ ਤੇ ਸਮਾਂ ਥੋੜਾ ਮਿਲਿਆ ਸੀ। ਉਹ ਕਮੀ ਜਿਹੜੀ ਆ, ਹੁਣ ਅਸੀਂ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਨੂੰ ਜਿਤਾ ਕੇ ਪੂਰੀ ਕਰ ਲਈ ਹੈ ਜੀ।
ਕੀ ਪ੍ਰਬੰਧ ਕੀਤੇ ਗਏ ਭਾਈ ਅੰਮ੍ਰਿਤਪਾਲ ਜਿੱਤਣ ਦੇ ਬਾਅਦ? ਕੀ ਖੁਸ਼ੀ ਦਾ ਇਜ਼ਹਾਰ ਕਿੱਦਾਂ ਕੀਤਾ ਜਾਊਗਾ ਤੇ ਲੋਕਾਂ ਦਾ ਜੋ ਕੋਈ ਸ਼ੁਕਰਾਨਾ ਕਿੱਦਾਂ ਕੀਤਾ ਜਾਊਗਾ?
ਸ਼ੁਕਰਾਨਾ ਕੀਤਾ ਜਾਏਗਾ ਜੀ ਖੁਸ਼ੀ ਦਾ। ਜੇ ਤਾਂ ਨਹੀਂ, ਤੁਹਾਨੂੰ ਪਤਾ ਹੈ ਕਿ ਇੱਕ ਜੂਨ ਤੋਂ ਜਿਹੜਾ ਵਾ ਬਲੂ ਸਟਾਰ ਦਾ ਜਿਹੜਾ ਸਮਾਂ ਸੀ, ਉਹ ਪੰਜਾਬੀਆਂ ਦੇ ਦਿਲੋਂ ਕਦੀ ਜਾ ਨਹੀਂ ਸਕਦਾ।
ਜਾਓਗੇ ਜੀ?
ਮੈਂ ਸੂਬੇਦਾਰ ਜਸਪਾਲ ਸਿੰਘ ਤੋੜ, Mission Azad Help Organisation general secretary Punjab. ਮੈਂ ਜਸਵੰਤ ਸਿੰਘ ਸੋਹਲ ਕੈਂਡੀਡੇਟ ਖੜੇ ਸੀਗੇ, ਇਹਨਾਂ ਦੇ ਨਾਲ ਮੈਂ ਇਲੈਕਸ਼ਨ ਏਜੰਟ ਵੀ ਆ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ, ਖਾਲਸਾ ਜੀ ਨੂੰ ਸਮਰਥਨ ਕੀਤਾ ਸੀਗਾ ਔਰ ਹੁਣੇ ਖਬਰ ਵੀ ਆ ਰਹੀ ਕਿ ਭਾਈ ਸਾਹਿਬ ਬਹੁਤ ਵੱਡੀ ਲੀਡ ਨਾਲ ਚੱਲ ਰਹੇ ਨੇ ਅੱਗੇ ਤੇ ਬਹੁਤ ਹੀ ਵੱਡੀ ਲੀਡ ਲੈ ਕੇ ਜਿੱਤਣਗੇ।
ਕੀ ਲੱਗਦਾ ਜਿਹੜੇ ਇਹ ਮੁੱਦੇ ਲੈ ਕੇ ਚੱਲੇ, ਉਹ ਮੁੱਦੇ ਨੂੰ ਕਿੰਨੀ ਜਲਦੀ ਹੱਲ ਕੀਤਾ ਜਾਊਗਾ, ਕਿਉਂਕਿ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਗ੍ਰਸਤ ਹੋ ਚੁੱਕੀ ਹੈ?
ਇਹ ਜੀ ਜਸਵੰਤ ਸਿੰਘ ਸੋਹਲ ਨੇ ਪਹਿਲਾਂ ਵੀ ਨੌ ਹਲਕਿਆਂ ਦੇ ਵਿੱਚ ਕਹਿ ਰੱਖਿਆ ਹੈ, ਨੌ ਵਿਧਾਨ ਸਭਾ ਹਲਕਿਆਂ 'ਚ ਤੇ ਤੇ ਕੋਈ ਨੌਜਵਾਨ ਤੇ ਨਜਾਇਜ਼ ਪਰਚਾ ਨਹੀਂ ਹੋਏਗਾ। ਉਹੀ ਅਸੀਂ ਭਾਈ ਸਾਹਿਬ ਦੇ ਨਾਲ ਅੱਗੇ ਰਲ ਕੇ ਚੱਲਾਂਗੇ। ਇਹ ਕਿਸੇ ਵੀ ਅ, ਬੇਕਸੂਰ ਦੇ ਨਾਲ ਪਰਚਾ ਦਰਜ ਨਹੀਂ ਹੋਣ ਦੇਵਾਂਗੇ।
ਵਰਕਰਾਂ ਦੇ ਆਖਰੇ ਮਾਹੌਲ ਕਿੱਦਾਂ ਦਾ, ਖੁਸ਼ੀ ਦਾ ਕਿੱਦਾਂ ਦਾ ਮਾਹੌਲ ਹੈ?
ਅਸੀਂ ਵਰਕਰਾਂ ਨੇ ਜੀ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ, ਕਿਉਂਕਿ ਬਲੂ ਸਟਾਰ ਚੱਲ ਰਿਹਾ ਆਪਣਾ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ, ਤੇ ਖੁਸ਼ੀ ਦਾ ਯਾਰ ਜਿਸ ਦਿਨ ਭਾਈ ਸਾਹਿਬ ਜੇਲ੍ਹ ਚੋਂ ਰਿਹਾ ਹੋ ਕੇ ਆਉਣਗੇ, ਉਸ ਦਿਨ ਅਸੀਂ ਕਰਾਂਗੇ।
ਵੀਰ ਜੀ, ਕੀ ਕਹਿਣਾ ਚਾਹੋਗੇ ਭਾਈ ਅੰਮ੍ਰਿਤਪਾਲ ਵੱਡੀ ਲੀਡ ਜਿੱਤ ਪ੍ਰਾਪਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਜੀ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਕਿ ਪਚਾਸੀ ਹਜ਼ਾਰ ਦੀ ਲੀਡ ਨਾਲ ਅੱਗੇ ਜਾ ਰਹੇ ਨੇ, ਤੋ ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਹਾਂ ਵੀ ਜਿਹੜੀ ਸੰਗਤ ਨੇ ਇੰਨਾ ਪਿਆਰ ਬਖਸ਼ਿਆ ਤੇ ਸੰਗਤ ਨੂੰ ਇਹ ਅੱਜ ਜਿਹੜਾ ਅਹ, ਇੱਥੋਂ ਰੋਡ ਸ਼ੋਅ ਕੱਢ ਕੇ ਅਸੀਂ ਜਿਹੜਾ ਪੈਦਲ ਯਾਤਰਾ ਕਰਨ ਜਾ ਰਹੇ ਹਾਂ, ਅਸੀਂ ਵਾਹਿਗੁਰੂ ਦਾ ਜਾਪ ਕਰਕੇ ਅਸੀਂ ਤਰਨਤਾਰਨ ਸ਼ਹਿਰ ਵਿੱਚ ਜਾ ਰਹੇ ਹਾਂ।
ਅਹ ਕੀ ਮੈਂ ਦੇਖਦੇ ਹੋ ਜਿਹੜੇ ਮੁੱਦੇ ਲੈ ਕੇ ਚੱਲੇ ਭਾਈ ਅੰਮ੍ਰਿਤਪਾਲ, ਉਹ ਮੁੱਦਿਆਂ ਤੇ ਹੀ ਫਿਰ ਜਿਹੜੀ ਆਪਣਾ ਜਿਹੜਾ ਸਿੱਖ ਪੰਥ ਚੱਲਦਾ ਰਹੇਗਾ?
ਬਿਲਕੁਲ ਜੀ, ਬਿਲਕੁਲ। ਜਿਹੜਾ ਭਾਈ ਸਾਹਿਬ ਨੇ ਜਿਹੜੇ ਮੁੱਦੇ ਜਿਹੜੇ ਆਪਣੇ ਕੀਤੇ ਸੀਗੇ, ਇਹ ਇਲੈਕਸ਼ਨ ਤੋਂ ਹੋਣ ਤੋਂ ਪਹਿਲਾਂ ਹੀ ਇਹ ਜਿਹੜਾ ਜੀ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜਾ ਨਸ਼ਾ ਛਡਾਉਣ ਵਾਲੇ, ਜਿਹੜੇ ਕਈ ਨੌਜਵਾਨਾਂ ਨੂੰ ਜਿਹੜਾ ਅੰਮ੍ਰਿਤਪਾਨ ਕਰਕੇ ਗੁਰੂ ਵਾਲੇ ਗੁਰੂ ਵਾਲੇ ਬਣਾ ਕੇ ਪਾਇਆ ਜੀ। ਉਸ ਤੋਂ ਬਾਅਦ ਜਿਹੜੀ ਇਹ ਬੇਅਦਬੀ ਦਾ ਜਿਹੜਾ ਮਸਲਾ ਹੈਗਾ, ਉਹ ਵੀ ਹੁਣ ਜਲਦ ਅਸੀਂ ਇਹ ਜਿਹੜੀ ਜਿਹੜੇ ਭਾਈ ਅੰਮ੍ਰਿਤਪਾਲ ਜੀ ਬਾਹਰ ਆਉਣਗੇ, ਉਹ ਵੀ ਜਿਹੜੇ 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 ਵਾਅਦੇ ਕੀਤੇ ਉਹ ਪੂਰੇ ਕਰਨ ਕੀਤੇ ਜਾਣਗੇ।
ਜਿਹੜੀ ਹੁਣ ਜਿਹੜੀ ਜਿੱਤਣ ਦੀ ਖੁਸ਼ੀ ਹੈ, ਇਹ ਕਿਸ ਤਰ੍ਹਾਂ ਫਿਰ ਇਹਨੂੰ ਮਨਾਈ ਜਾਊਗੀ ਜਾਂ ਕਿਸ ਤਰ੍ਹਾਂ?
ਦੇਖੋ ਜੀ, ਜਿਹੜਾ ਘੱਲੂਘਾਰਾ ਜਿਹੜਾ ਚੱਲ ਰਿਹਾ ਜੀ, ਛੇ ਜੂਨ ਦਾ ਚੱਲ ਰਿਹਾ ਜੀ, ਆਪ ਜੀ ਸਭ ਸੰਗਤਾਂ ਜਾਣਦੇ ਹੋ। ਤੇ ਅਸੀਂ ਇੱਥੋਂ ਵਾਹਿਗੁਰੂ ਦਾ ਜਾਪ ਕਰਕੇ ਸਾਰਾ ਕੋਈ ਵੀ ਇੱਦਾਂ ਕੋਈ ਮਠਿਆਈ ਦਾ, ਕੋਈ ਲੱਡੂਆਂ ਦਾ ਲੰਗਰ, ਕੋਈ ਇੱਦਾਂ ਦਾ ਕੋਈ ਅਸੀਂ ਕਰਨੀ ਹੈ, ਜਿਹੜੀ ਆਪਣੀ ਖੁਸ਼ੀ ਆ ਅਸੀਂ ਅਸੀਂ ਉਹ ਗੁਰੂ ਸਮਰਪਿਤ ਕਰਕੇ ਅਸੀਂ ਮਨਾ ਰਹੇ ਹਾਂ।